ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਆਰਥਿਕ ਡਾਕਾ ਹੈ, ਡਾਕਾ। ਇਹ Land Pooling ਨਹੀਂ, ਇਹ Land Grabbing ਹੈ। ਤੁਹਾਡਾ ਧੌਣ ਸਾਡੇ ਗੋਡੇ ਥੱਲੇ ਅਸੀਂ ਦੇਣੀ ਦੇਣੀ ਹੈ, ਪਰਵਾਹ ਨਾ ਕਰੋ। ਉਹ ਵਿਚਾਰਾ ਜਿਹੜਾ ਜ਼ਮੀਨ ਗਰੀਬ ਜ਼ਮੀਂਦਾਰ ਏ, ਤੁਸੀਂ ਉਹਦੀ ਜ਼ਮੀਨ ਵੀ ਖੋਹ ਲਈ, ਤੁਸੀਂ ਉਹਦਾ ਠੇਕਾ ਵੀ ਖੋਹ ਲਿਆ, ਉਹਦੇ ਕੋਲ ਸਿਰਫ ਇੱਕ ਕਾਗਜ਼। ਕੀ ਕਰੇਗਾ ਜੀ ਉਹ? ਕਾਗਜ਼ ਤਾਂ ਖਾਏਗਾ। ਤੁਸੀਂ ਤਾਂ 3 ਸਾਲ ਕਹਿ ਰਹੇ ਹੋ ਵੀ 30,000 ਰੁਪਏ ਦੇਵਾਂਗੇ। ਇਹ ਪਾਲਿਸੀ ਦੇ ਵਿੱਚ ਲਾਸਟ 'ਚ ਲਿਖਿਆ ਇਹਨਾਂ ਨੇ ਬਈ 30,000 ਰੁਪਏ ਕਦ ਤੱਕ ਦੇਣੇ ਨੇ? 3 ਸਾਲ ਔਰ until the land is develop. Land ਨਾ ਡਿਵੈਲਪ ਹੋਏ ਮੇਰੇ ਵੀਰ 10 ਸਾਲ, ਨਾ ਹੋਏ 12 ਸਾਲ।
ਜੇ ਸਰਕਾਰ ਹੀ ਨਹੀਂ ਰਹੀ ਤਾਂ ਕਰੂ ਕੌਣ?
ਉਹ 9 ਸਾਲ ਕੀ ਕਰੇਗਾ ਬਈ? ਜੋ ਸਾਨੂੰ ਪਤਾ ਚੱਲਿਆ ਵੀ ਉਸ ਏਰੀਏ ਦੇ ਵਿੱਚ ਬਿਲਡਰਾਂ ਨੇ ਬੜੀ ਜ਼ਮੀਨ ਖਰੀਦੀ ਹੈ, ਉੱਥੇ ਰੇਟ ਹੈਗਾ 3-3 ਕਰੋੜ, 4-4 ਕਰੋੜ। ਇਹਨਾਂ ਜਦੋਂ ਉੱਤੇ ਕੈਪ ਲਾਤੀ, ਉਹਨਾਂ ਬਿਲਡਰਾਂ ਆਣਾ, ਮਹਾਰਾਜ ਅਟੈਚੀ ਫੜੋ ਤੇ ਸਾਡੀ ਜਗ੍ਹਾ ਛੱਡੋ। ਉਹ ਸੈਕਸ਼ਨ 56 ਕਹਿੰਦਾ ਬਈ ਸਰਕਾਰ ਕਿਸੇ ਦੀ ਜਗ੍ਹਾ ਛੱਡ ਵੀ ਸਕਦੀ। ਇਹ ਕਹਿੰਦੇ ਨਾ ਜੀ ਅਸੀਂ ਖੰਭੇ ਲਾ ਕੇ ਦਿਆਂਗੇ, ਬਿਜਲੀ ਲਾ ਕੇ ਦਿਆਂਗੇ। ਘਰ ਦਾਣੇ ਨਹੀਂ, ਮਾਂ ਪੀਹਣ ਗਈ ਹੈ। ਇਹਨਾਂ ਕੋਲ ਤੇ ਤਨਖਾਹ ਲੈਣ ਜੋਗੇ ਪੈਸੇ ਨਹੀਂ। ਪਹਿਲੇ 3 ਮਹੀਨਿਆਂ 'ਚ ਤੇ 16,000 ਕਰੋੜ ਰੁਪਈਆ ਕਰਜ਼ਾ ਚੁੱਕ ਬੈਠੇ ਨੇ। ਸੈਕਸ਼ਨ 43 ਕੀ ਕਹਿੰਦਾ ਹੈ? ਸਰਕਾਰ ਕੋਲ ਪਾਵਰ ਹੈਗੀ, ਜਿਹੜੀ ਲੈਂਡ ਐਕਵਾਇਰ ਕੀਤੀ ਹੈ ਉਹ ਕਿਸੇ ਨੂੰ ਵੀ ਡਿਵੈਲਪਮੈਂਟ ਵਾਸਤੇ ਦੇ ਸਕਦੀ ਹੈ।
ਮੈਂ ਥੋੜਾ ਜਿਹਾ ਜਿਹੜਾ ਸਮਝ ਰਿਹਾ ਤੁਹਾਡੇ ਕਹਿਣ ਦੇ ਮੁਤਾਬਕ ਕਿ ਹੁਣ ਜਿਹੜੇ ਬਿਲਡਰਾਂ ਨੂੰ ਉਹਨਾਂ ਦੀ ਜ਼ਮੀਨ ਤਾਂ ਛੱਡ ਦੇਣੀ ਹੈ ਤੇ ਜਿਹੜੀ ਬਾਕੀ ਬਚੀ ਹੈ ਉਹ ਵੀ ਉਹਨਾਂ ਨੂੰ ਫੜਾ ਦੇਣੀ ਹੈ।
ਦੇ ਦੇਣਗੇ, ਉਹ ਬਿਲਡਰਾਂ ਨੂੰ ਦੇ ਦੇਣਗੇ, ਲੋ ਜੀ ਤੁਸੀਂ ਡਿਵੈਲਪ ਕਰੋ, ਤੁਸੀਂ ਇੱਥੇ ਖੰਭੇ ਲਾਓ, ਬਿਜਲੀ, ਕਿਉਂਕਿ ਇਹ ਕਹਿੰਦੇ ਨਾ ਅਸੀਂ ਕਰਾਂਗੇ, ਇਹਨਾਂ ਕੋਲ ਤਾਂ ਪੈਸੇ ਕੋਈ ਨਹੀਂ। ਉਹਨਾਂ ਜ਼ਮੀਨ ਕਾਬੂ ਕਰਕੇ ਇਹਨਾਂ ਸਰਕਾਰ ਲਾ ਸਾਲ ਡੇਢ ਤੁਰ ਜਾਣੀ ਹੈ, ਜ਼ਮੀਨ ਲਿਟੀਗੇਸ਼ਨ 'ਚ ਪੈ ਜਾਣੀ ਹੈ। ਫਾਰਮਰ ਕੋਲ ਨਾ ਜ਼ਮੀਨ ਆਈ, ਲੁੱਟ ਲਿਆ, ਡਾਕਾ ਮਾਰ ਲਿਆ, ਉਹਦੀ ਧੌਣ ਦਬਾਤੀ।
ਪੰਜਾਬ ਸਰਕਾਰ ਵੱਲੋਂ Land Pooling ਨੂੰ ਲੈ ਕੇ ਇੱਕ ਪਾਲਿਸੀ ਲਿਆਂਦੀ ਗਈ ਹੈ। ਸਭ ਤੋਂ ਪਹਿਲਾਂ ਇਹ ਮਾਮਲਾ ਲੁਧਿਆਣੇ ਦੇ ਵਿੱਚ ਉੱਠਦਾ ਹੈ, ਜਦੋਂ 24,000 ਏਕੜ ਦਾ ਮਾਮਲਾ ਸਾਹਮਣੇ ਆਉਂਦਾ, ਪਰ ਸਰਕਾਰ ਕਹਿੰਦੀ ਕੇਵਲ ਲੁਧਿਆਣੇ 'ਚ ਨਹੀਂ, ਅਸੀਂ 27 ਸ਼ਹਿਰਾਂ ਦੇ ਵਿੱਚ ਇਸ ਨੂੰ ਜਿਹੜਾ ਆ Land Pooling ਦੇ ਰਾਹੀਂ ਜ਼ਮੀਨ ਨੂੰ ਲਵਾਂਗੇ, ਦੇਵਾਂਗੇ ਜਾਂ ਇਹ ਕਹਾਂਗੇ ਕਿਸਾਨਾਂ ਨੂੰ ਫਾਇਦਾ ਦੇਵਾਂਗੇ। ਹਰਪਾਲ ਚੀਮਾ ਵੀ ਇਸ ਤੇ ਘੇਰੇ ਜਾਂਦੇ ਨੇ, ਪਰ ਇਸ ਦੇ ਉੱਤੇ ਉਹ ਕੰਪੈਰੀਜ਼ਨ ਅਕਾਲੀ ਦਲ ਦੀ ਸਰਕਾਰ ਨਾਲ ਕਰਦੇ ਨੇ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਮੋਹਾਲੀ ਦੇ ਵਿੱਚ ਵੀ ਅਜਿਹਾ ਕੀਤਾ ਗਿਆ ਸੀ, Land Pooling ਕੀਤੀ ਗਈ ਸੀਗੀ। ਪਰ ਅਸਲ ਦੇ ਵਿੱਚ ਕੀ ਇਹ ਵਾਕਈ Land Pooling ਆ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਹਰਜੀਤ ਸਿੰਘ ਕਹਿੰਦੇ ਨੇ ਕਿ ਇਹ Land Pooling ਨਹੀਂ, Land Grabbing ਆ, ਯਾਨੀ ਕਿ ਸਰਕਾਰ ਜ਼ਮੀਨ ਨੂੰ ਹਥਿਆਉਣਾ ਚਾਹੁੰਦੀ ਹੈ, ਜ਼ਮੀਨ ਬਦਲੇ ਜ਼ਮੀਨ ਦੇਣਾ ਨਹੀਂ ਚਾਹੁੰਦੀ। ਸਾਡੇ ਨਾਲ ਹਰਜੀਤ ਸਿੰਘ ਜੀ ਮੌਜੂਦ ਨਾਲ ਗੱਲਬਾਤ ਕਰ ਲੈਂਦੇ ਹਾਂ। ਹਰਜੀਤ ਸਿੰਘ ਜੀ, ਕਿਸ ਤਰੀਕੇ ਨਾਲ ਤੁਸੀਂ ਸੋਚ ਰਹੇ ਹੋ, ਕਿਉਂ ਤੁਹਾਨੂੰ ਲੱਗਦਾ ਕਿ Land Grabbing ਹੈ, Land Pooling ਨਹੀਂ?
ਮੇਰੇ ਵੀਰ, ਇਹ ਜਿਹੜਾ ਪ੍ਰੋਵੀਜ਼ਨ ਹੈ ਨਾ, ਇਹਨੂੰ ਮੈਂ ਇਹ ਕਹਿਣਾ ਵੀ ਇਹ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਆਰਥਿਕ ਡਾਕਾ ਹੈ, ਡਾਕਾ। ਸਰਕਾਰ ਕਹਿੰਦੀ ਨਾ Land Pooling, ਇਹ Land Pooling ਨਹੀਂ, ਇਹ Land Grabbing ਹੈ, ਡਾਕਾ ਹੈ। ਜੇ ਤੁਸੀਂ ਮੈਨੂੰ ਇਜਾਜ਼ਤ ਦਿਓ, ਮੈਂ ਤੁਹਾਨੂੰ ਦੱਸਣਾ ਕਿਵੇਂ। ਪਹਿਲੇ ਕੀ ਹੁੰਦਾ ਸੀ? ਲੈਂਡ ਐਕੁਜੀਸ਼ਨ ਹੁੰਦੀ ਸੀ, ਲੈਂਡ ਐਕੁਜੀਸ਼ਨ ਐਕਟ 2013, ਜਿਹਨੂੰ LARR ਕਹਿੰਦੇ ਨੇ, ਕੇਂਦਰ ਦਾ ਕਾਨੂੰਨ ਹੈ। ਇਹਨਾਂ ਨੇ ਦੇਖਿਆ ਬਈ ਉਹਦੇ ਵਿੱਚ ਤੇ 1.5-2 ਸਾਲ ਦਾ ਪ੍ਰੋਵੀਜ਼ਨ ਹੈ, ਪਲੱਸ ਪੈਸੇ ਵੀ ਦੇਣੇ ਪੈਂਦੇ ਨੇ, ਕਿਉਂਕਿ ਉਹਦੇ ਪ੍ਰੋਵੀਜ਼ਨ ਵੀ ਕੈਸ਼ ਲੈਣਾ ਜੇ ਕਿ ਜ਼ਮੀਨ ਲੈਣੀ ਜੇ, ਤੁਹਾਡੀ ਮਰਜ਼ੀ। ਜਿਵੇਂ ਅਕਾਲੀ ਸਰਕਾਰ ਕੀ ਹੁੰਦਾ ਸੀ, ਮੋਹਾਲੀ 'ਚ ਜਿੰਨੀ Land Pooling ਹੋਈ ਹੈ।
ਮਤਲਬ ਜਿਹਦਾ ਜਿਹਦਾ ਇਹ ਵੇਰਵਾ ਇਹ ਜਿਹੜੀ ਸਰਕਾਰ ਦੇ ਰਹੀ ਆ ਕਿ ਅਕਾਲੀ ਦਲ ਨੇ Land Pooling ਕੀਤੀ ਆ।
ਅੱਜ ਦਾ ਇਹ ਅਸੀਂ Land Pooling ਕੀਤੀ, ਲੇਕਿਨ ਜੇ ਵੀਰ ਤੁਹਾਡੀ ਜ਼ਮੀਨ ਹੈ ਨਾ, ਹਾਂਜੀ, ਪੈਸੇ ਲੈਣੇ ਨੇ ਕਿ ਜ਼ਮੀਨ ਲੈਣੀ ਹੈ?
ਮਤਲਬ ਜਿਹੜੀ ਜ਼ਮੀਨ ਤੁਸੀਂ ਅਕਵਾਇਰ ਕਰ ਰਹੇ ਹੋ, ਉਹਦੇ ਵੱਟੇ ਜਾਂ ਤੁਸੀਂ ਜ਼ਮੀਨ ਲੈ ਸਕਦੇ ਹੋ ਜਾਂ ਪੈਸੇ ਲੈ ਸਕਦੇ
ਉਹਦੇ 'ਚ ਕੀ ਹੁੰਦਾ ਸੀ? ਮੰਨ ਲਓ ਕਿਸੇ ਕੋਲ 10 ਕਿੱਲੇ ਨੇ, ਉਹ ਪਿਓ ਦੇ ਨਾਮ ਮੰਨ ਲਓ 5 ਕਿੱਲੇ ਉਹਦੀ, ਉਹ ਪੈਸੇ ਲੈ ਲੇ, ਕਿਤੇ ਜਾ ਕੇ 20 ਕਿੱਲੇ, 25 ਕਿੱਲੇ ਹੋਰ ਲੈ ਲੇ, ਵੀ ਖੇਤੀ ਦੇ ਬਦਲੇ ਖੇਤੀ ਲੈ ਲਈ। 5 ਕਿੱਲੇ ਦੀ ਉਹਨੇ ਕਿਹਾ ਵੀ ਵੱਡਾ ਸ਼ਹਿਰ ਹੈ, ਮੈਂ Land Pooling ਲੈ ਲਾਂ, ਕੱਲ ਨੂੰ ਜਾਇਦਾਦ ਬੱਚਿਆਂ ਦੇ ਕੰਮ ਆਏਗੀ। ਇਹਦੇ 'ਚ ਇਹਨਾਂ ਨੇ ਕੀ ਕੀਤਾ ਮੇਰੇ ਵੀਰ? ਇਹਨਾਂ ਨੇ ਚੋਰ ਮੋਰੀਆਂ ਲੱਭੀਆਂ, ਕਿਉਂਕਿ ਜੋ ਇਹਨਾਂ ਦੇ ਹਾਲਾਤ ਨੇ ਪਿੰਡਾਂ 'ਚ ਤੇ ਇਹਨਾਂ ਨੂੰ ਵੜਨ ਨਹੀਂ ਦਿੰਦੇ। ਕਿਧਰੇ ਦੀਵਾਰ ਟੱਪ ਕੇ ਭੱਜ ਰਹੇ ਨੇ ਤੇ ਕਿਧਰੇ ਦੀਵਾਰ ਤੋੜ ਕੇ ਭੱਜ ਰਹੇ ਨੇ, ਜੋ ਇਹਨਾਂ ਦੇ ਹਾਲਾਤ ਨੇ, ਜੋ ਇਹਨਾਂ ਦੀ ਕਾਰਗੁਜ਼ਾਰੀਆਂ ਨੇ। Land acquisition is a time consuming process. 1.5 ਸਾਲ, 2 ਸਾਲ ਉਹਦੇ 'ਚ ਲੱਗ ਜਾਂਦੇ ਨੇ। ਕਈ ਲਿਟੀਗੇਸ਼ਨਸ ਵੀ ਆਉਂਦੀਆਂ ਨੇ, ਇਨਹਾਂਸ ਕੰਪਨਸੇਸ਼ਨ ਵੀ ਆਉਂਦਾ ਹੈ। ਇਹਨਾਂ ਨੇ ਚੋਰ ਮੋਰੀ ਲੱਭੀ। ਜਿਹੜੀ ਪਾਲਿਸੀ ਪਾਸ ਕੀਤੀ, ਪਾਲਿਸੀ ਦੀ ਬੈਕਗ੍ਰਾਉਂਡ ਵਿੱਚ ਆਉਂਦਾ ਨੋਟੀਫਿਕੇਸ਼ਨ। ਮੈਂ ਹੁਣ ਤੁਹਾਨੂੰ ਲੀਗਲੀ ਦੱਸਣਾ ਚੋਰ ਮੋਰੀ ਕਿਵੇਂ ਹੈ। 14/5/2025, ਨੋਟੀਫਿਕੇਸ਼ਨ ਨੰਬਰ 9901/25 ਪੰਜਾਬ ਸਰਕਾਰ ਦਾ, ਜਿਹੜਾ ਸਾਈਨਡ ਹੈਗਾ ਬਾਏ ਵਿਕਾਸ ਗਰਗ, ਪ੍ਰਿੰਸੀਪਲ ਸੈਕਟਰੀ। ਉਹ ਨੋਟੀਫਿਕੇਸ਼ਨ ਬੜਾ ਸਾਫ਼ ਕਹਿੰਦਾ ਹੈ ਵੀ LAR act ਵਿੱਚ ਬੜਾ ਮੁਸ਼ਕਲ ਹੈ ਪ੍ਰਾਪਰਟੀ ਐਕਵਾਇਰ ਕਰਨਾ, ਇਹ ਬੜਾ ਟਾਈਮ ਕੰਜ਼ਿਊਮਿੰਗ ਹੈ। ਸਰਕਾਰ ਮੰਨ ਰਹੀ, ਸਰਕਾਰ ਤੇ ਆੜ ਲੈ ਰਹੀ ਵੀ ਟਾਈਮ ਕੰਜ਼ਿਊਮਿੰਗ ਹੈ।
ਹੋ। ਕਿਉਂਕਿ ਤਾਂ ਵੀ ਟਾਈਮ ਦੀ ਹੋਣੀ ਹੈ ਫਿਕਰ, ਕਿਉਂ ਅੱਗੇ ਟਾਈਮ ਨਹੀਂ ਰਿਹਾ ਕੁਛ ਤੇ
ਤੁਹਾਨੂੰ ਦੱਸਿਆ ਵੀ ਲੋਕੀ ਪਿੱਛੇ ਲੱਗੇ ਨੇ, ਕਿਤੋਂ ਦੀਵਾਰਾਂ ਟੱਪ ਰਹੇ ਨੇ ਤੇ ਕਿਤੋਂ ਦੀਵਾਰਾਂ ਤੋੜ ਰਹੇ ਨੇ। ਇਹਨਾਂ ਨੇ ਚੋਰ ਮੋਰੀ ਕੀ ਲੱਭੀ ਕਿ ਪੰਜਾਬ ਵਿੱਚ ਹੈਗਾ Punjab Regional and Town Planning Development Act 1995। ਇਹਨਾਂ ਨੇ ਇਸ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਸੈਕਸ਼ਨ 28 ਦਾ ਸਹਾਰਾ ਲਿਆ ਵੀ ਸੈਕਸ਼ਨ 28 ਚ ਪਾਵਰ ਹੈਗੀ ਹੈ ਉਸ ਐਕਟ 'ਚ ਜ਼ਮੀਨ ਐਕਵਾਇਰ ਕਰਨ ਦੀ, ਪਰਚੇਜ ਕਰਨ ਦੀ, ਸਾਰੀ ਕੁਝ। ਹੁਣ ਜਦੋਂ ਰੋਲਾ ਪਿਆ ਤੇ ਇਹਨਾਂ ਨੇ ਜਦੋਂ ਪਾਲਿਸੀ ਕੱਢੀ, ਪਾਲਿਸੀ ਦੇ ਵਿੱਚ ਤੇ ਲਿਖਤਾ ਵੱਡਾ ਵੱਡਾ Land Pooling under this act 2013, ਤੇ ਨਾਲ ਲਿਖਤਾ other act and purchase of land by authority through other. Other means section 1900 ਔਰ ਮੇਨ ਇਹੀ ਯੂਜ਼ ਕਰਨਗੇ, ਕਿਉਂਕਿ ਜੇ ਤੁਸੀਂ ਇਹ ਪਾਲਿਸੀ ਦੇਖੋ, ਇਹਨਾਂ ਨੇ ਲਾਸਟ 'ਚ ਇਹ ਲਿਖਿਆ ਇਸ ਪਾਲਿਸੀ ਦੇ ਪੁਆਇੰਟ ਨੰਬਰ 6 'ਚ, ਜਿਵੇਂ ਹਰਪਾਲ ਚੀਮਾ ਜੀ ਤੇ ਅਮਨ ਜੀ ਕਹਿੰਦੇ ਨਾ ਵੀ ਜ਼ਬਰਦਸਤੀ ਨਹੀਂ ਹੈ।
ਹਾਂ, ਉਹ ਤਾਂ ਕਹਿ ਰਹੇ ਨੇ ਕਲੀਅਰ ਕਿ ਅਸੀਂ ਜ਼ਬਰਦਸਤੀ
ਪੁਆਇੰਟ ਨੰਬਰ 6 ਇਸ ਪਾਲਿਸੀ ਦਾ ਬੜਾ ਸਾਫ਼ ਕਹਿੰਦਾ ਮੇਰੇ ਵੀਰ, "If there remains any particular chunk of land for which the landowner are not willing to come under the Land Policy Act, the said land will be acquired through LAAR Act." Means ਤੁਸੀਂ ਤੁਹਾਡਾ ਧੌਣ ਸਾਡੇ ਗੋਡੇ ਥੱਲੇ, ਅਸੀਂ ਦੇਣੀ ਦੇਣੀ ਹੈ, ਪਰਵਾਹ ਨਾ ਕਰੋ। ਹੁਣ ਇਹਦੇ ਚੋਰ ਮੋਰੀ ਕੀ ਹੈ ਜੀ? ਮੰਨ ਲਓ ਜ਼ਮੀਨ ਦੇ ਤਾਂ ਪੈਸੇ ਤੇ ਦੇਣੇ ਨਹੀਂ, ਇਹਨਾਂ LOI ਦੇ ਦੇਣੀ ਹੈ ਵੀ ਤੁਹਾਡੇ ਐਡੇ ਪਲਾਟ ਤੇ ਐਡੇ ਸ਼ੋਰੂਮ ਤੇ ਜੋ ਵੀ ਹੈ। ਇਹਨਾਂ ਨੇ
ਜ਼ਮੀਨ ਦੇ ਬਟਾ ਜਿਵੇਂ ਇਹਨਾਂ ਨੇ ਕਿਹਾ ਕਿ ਅਸੀਂ ਕੁਝ ਪਰਸੈਂਟ ਹਿੱਸਾ ਜਿਹੜਾ ਉਹ ਘਰ ਬਣਾਉਣ ਨੂੰ ਦੇਵਾਂਗੇ, ਕੁਝ ਪਰਸੈਂਟ ਕਮਰਸ਼ੀਅਲ ਦੇਵਾਂਗੇ।
ਜ਼ਬਾਨੀ। ਉਹ ਵੀ ਇਹਨਾਂ ਨੇ ਚੋਰ ਮੋਰੀ ਕੀਤੀ। ਸਾਡੀ ਸਰਕਾਰ ਦੇ ਟਾਈਮ ਜਿਹੜੇ ਛੋਟੇ ਵਿਚਾਰੇ ਸਨ, 1 ਕਨਾਲ, 2 ਕਨਾਲ, 3 ਕਨਾਲ ਵਾਲੇ, ਉਹਨਾਂ ਨੂੰ ਅਸੀਂ ਕਮਰਸ਼ੀਅਲ ਵੀ ਦੇਈਦਾ ਸੀ। 150 ਦੇ ਗਜ, 1 ਕਨਾਲ ਦੇ ਨਾਲ 150 ਦੇ ਨਾਲ 150 ਗਜ ਘਰ ਦੇਈਦਾ ਸੀ ਤੇ 25 ਕਮਰਸ਼ੀਅਲ ਦੇਈਦਾ ਸੀ। 2 ਕਨਾਲ ਦੇ ਨਾਲ 65 ਕਮਰਸ਼ੀਅਲ ਦੇਈਦਾ ਸੀ, 3 ਕਨਾਲ ਦੇ। ਇਹਨਾਂ ਨੇ 1 ਕਨਾਲ, 2 ਕਨਾਲ, 3 ਕਨਾਲ ਨੂੰ ਕਮਰਸ਼ੀਅਲ ਖਤਮ ਕਰਤਾ, ਸਿਰਫ ਪਲਾਟ ਦੇਣਾ। ਕਮਰਸ਼ੀਅਲ ਵਾਲੀ ਸਾਡੀ, ਅਸੀਂ ਕਹਿੰਦੇ ਨਾ ਸਾਡੀ ਪਾਲਿਸੀ ਤਾਂ ਬਹੁਤ ਵਧੀਆ ਸੀ। ਅੱਜ ਲੋਕੀ ਕਰੋੜਪਤੀ ਹੋਏ ਪਏ ਨੇ ਜਿਨ੍ਹਾਂ ਕੋਲ 25 ਗਜ ਦਾ ਵੀ ਬੂਥ ਹੈਗਾ। ਦੂਜੀ ਗੱਲ ਇਹਨਾਂ ਨੇ ਕੀ ਕੀਤਾ ਬਈ, ਇਹਨਾਂ ਨੇ ਕਿਹਾ ਵੀ ਜਿਹੜੀ ਨਵੀਂ ਪਾਲਿਸੀ ਆਈ ਹੈ ਬਈ ਤੁਹਾਨੂੰ 3 ਸਾਲ ਅਸੀਂ 30,000 ਰੁਪਏ ਏਕੜ ਦੇਵਾਂਗੇ। ਜਸਪ੍ਰੀਤ ਜੀ, ਤੁਸੀਂ ਦੱਸੋ, ਅੱਜ 70 80 ਹਜ਼ਾਰ ਰੁਪਇਆ ਠੇਕਾ ਆਂਦਾ ਲੁਧਿਆਣੇ ਦੀ ਉਸ ਜਗ੍ਹਾ ਤੋਂ। 80,000 ਦਾ ਠੇਕੇ ਦਾ ਡਾਕਾ ਮਾਰ ਕੇ, ਉਹ ਵੀ 3 ਸਾਲ। ਅਸੀਂ ਹੁਣ ਮੋਹਾਲੀ ਜੰਮੇ ਪਲੇ ਆ। ਮੋਹਾਲੀ ਵਰਗਾ ਸ਼ਹਿਰ ਜਿਹੜਾ ਵੈਲ ਕਨੈਕਟਡ ਮੈਟਰੋ ਸ਼ਹਿਰ ਹੈ, ਏਅਰਪੋਰਟ ਹੈ, ਸਭ ਕੁਝ ਵੱਜਦਾ ਇੱਥੇ, ਤਿੰਨ ਰਾਜਧਾਨੀਆਂ ਲੱਗਦੀਆਂ ਨੇ, ਦੋ ਰਾਜਧਾਨੀਆਂ ਲੱਗਦੀਆਂ। ਅੱਜ 11 11 12 12 ਸਾਲ ਹੋ ਗਏ, LOI ਦੇ ਅਗੇਂਸਟ ਪਲਾਟ ਨਹੀਂ ਮਿਲੇ। ਤੇ ਲੁਧਿਆਣਾ ਔਰ ਬਾਕੀ ਸ਼ਹਿਰਾਂ 'ਚ ਤੁਸੀਂ 15 ਸਾਲ ਮੰਨ ਕੇ ਚੱਲੋ, 3 ਸਾਲ ਤੋਂ ਬਾਅਦ 12 ਸਾਲ, ਉਹ ਵਿਚਾਰਾ ਜਿਹੜਾ ਜ਼ਮੀਨ ਗਰੀਬ ਜ਼ਮੀਂਦਾਰ ਏ, ਤੁਸੀਂ ਉਹਦੀ ਜ਼ਮੀਨ ਵੀ ਖੋਹ ਲਈ, ਤੁਸੀਂ ਉਹਦਾ ਠੇਕਾ ਵੀ ਖੋਹ ਲਿਆ, ਉਹਦੇ ਕੋਲ ਸਿਰਫ ਇੱਕ ਕਾਗਜ਼। ਕੀ ਕਰੇਗਾ ਜੀ ਉਹ? ਕਾਗਜ਼ ਤਾਂ ਖਾਏਗਾ। ਤੁਸੀਂ ਤਾਂ 3 ਸਾਲ ਕਹਿ ਰਹੇ ਹੋ ਵੀ 30,000 ਰੁਪਏ ਦੇਵਾਂਗੇ, ਕਿਉਂਕਿ ਤੁਸੀਂ ਇਹਦੇ 'ਚ ਬੜਾ ਕਲੀਅਰ ਲਿਖਿਆ ਹੈ, ਇਹ ਪਾਲਿਸੀ ਦੇ ਵਿੱਚ ਲਾਸਟ 'ਚ ਲਿਖਿਆ ਇਹਨਾਂ ਨੇ ਬਈ 30,000 ਰੁਪਏ ਕਦ ਤੱਕ ਦੇਣੇ ਨੇ? 3 ਸਾਲ ਔਰ until the land is develop. Land ਨਾ ਡਿਵੈਲਪ ਹੋਏ ਮੇਰੇ ਵੀਰ 10 ਸਾਲ, ਨਾ ਹੋਏ 12 ਸਾਲ।
ਤਾਂ ਹੋਣੀ ਨਹੀਂ, ਜੇ ਸਰਕਾਰ ਹੀ ਨਹੀਂ ਰਹੀ ਤਾਂ ਕਰੂ ਕੌਣ?
ਉਹ 9 ਸਾਲ ਕੀ ਕਰੇਗਾ ਬਈ? ਫਿਰ ਇਹਦੇ ਚੋਰ ਮੋਰੀ ਕੀ ਹੈ? ਅਸਲੀ ਜਿਹੜੀ ਕਹਾਣੀ ਜੋ ਮੈਂ ਸਾਰਾ ਪੜ੍ਹਿਆ, ਖੋਜ ਕੀਤੀ ਵੀ ਇਹਨਾਂ ਲੈਂਡ ਐਕੁਜੀਸ਼ਨ ਛੱਡਿਆ ਕਿਉਂ, ਇਹਨਾਂ ਟਾਊਨ ਪਲਾਨਿੰਗ ਐਕਟ 1995 ਫੜਿਆ ਕਿਉਂ? ਉਹਦੇ ਚ ਦੋ ਸੈਕਸ਼ਨ ਹੈਗੇ ਨੇ, ਸੈਕਸ਼ਨ 43 ਤੇ ਸੈਕਸ਼ਨ 56। ਹੁਣ ਸੈਕਸ਼ਨ 56 ਚ ਕੀ ਹੈ? ਜੋ ਸਾਨੂੰ ਪਤਾ ਚੱਲਿਆ ਵੀ ਉਸ ਏਰੀਏ ਦੇ ਵਿੱਚ ਬਿਲਡਰਾਂ ਨੇ ਬੜੀ ਜ਼ਮੀਨ ਖਰੀਦੀ ਹੈ, ਉੱਥੇ ਰੇਟ ਹੈਗਾ 3-3 ਕਰੋੜ, 4-4 ਕਰੋੜ। ਇਹਨਾਂ ਜਦੋਂ ਉੱਤੇ ਕੈਪ ਲਾਤੀ, ਉਹਨਾਂ ਬਿਲਡਰਾਂ ਆਣਾ, ਮਹਾਰਾਜ ਅਟੈਚੀ ਫੜੋ ਤੇ ਸਾਡੀ ਜਗ੍ਹਾ ਛੱਡੋ। ਉਹ ਸੈਕਸ਼ਨ 56 ਕਹਿੰਦਾ ਹੈ, ਬਈ ਸਰਕਾਰ ਕਿਸੇ ਦੀ ਜਗ੍ਹਾ ਛੱਡ ਵੀ ਸਕਦੀ ਹੈ।
ਮਤਲਬ ਜਿਹੜੇ ਬਿਲਡਰ ਦੀ, ਮੈਂ ਸੌਖੀ ਗੱਲ ਕਰਾਂ ਕਿ ਜਿਹੜੇ ਬਿਲਡਰ ਦੀ ਜਗ੍ਹਾ ਇਹਨਾਂ ਨੇ ਹੁਣ ਗ੍ਰੈਬ ਕਰ ਲੈਣੀ ਹੈ, ਆਪਣੇ ਕੋਲ ਕਰ ਲਈ, 4 ਕਰੋੜ ਬਿਲਡਰ ਦਾ ਲੱਗਿਆ ਹੋਇਆ, ਤਾਂ ਬਿਲਡਰ ਕਹੂਗਾ ਕਿ ਮੇਰਾ 4 ਕਰੋੜ ਦਾ ਲੱਗਿਆ ਹੋਇਆ, 2 ਕਰੋੜ ਤੁਸੀਂ ਵੀ ਫੜ ਲਓ ਤੇ ਜਗ੍ਹਾ ਛੱਡ ਦਿਓ, ਤੇ ਸਰਕਾਰ ਕੋਲੋਂ ਤੁਹਾਡੇ ਸਾਰੀ
ਕਰ ਲਈ, ਹਾਂ, ਇਹ ਫੜੋ ਟੈਚੀ ਤੇ ਸਰਦਾਰ ਜੀ ਮੇਰੀ ਜ਼ਮੀਨ ਛੱਡੋ। ਸਰਕਾਰ ਕੋਲ section 56 of the town planning 1995 act ਵਿੱਚ ਪਾਵਰ ਹੈਗੀ ਜਗ੍ਹਾ ਛੱਡਣ ਦੀ, ਕਿਸੇ ਦੀ ਜਗ੍ਹਾ ਵਿਦ।
ਕਿਸੇ ਦੀ ਜਗ੍ਹਾ ਛੱਡ ਸਕਦੇ।
ਉਹ ਯਾਰ, ਉਹ ਤਾਂ ਸਰਕਾਰ ਨੇ ਕਾਗਜ਼ ਪੂਰੇ ਕਰਨੇ ਨਾ ਜੀ, ਇੱਥੇ ਇਹ ਲੱਗਦਾ, ਇੱਥੇ ਇਹ ਲੱਗਦਾ, ਇਸ ਕਰਕੇ ਅਸੀਂ ਇਹਦੀ ਜਗ੍ਹਾ ਛੱਡ ਰਹੇ ਹਾਂ।
ਹਾਂ,
ਉਹ ਹੋ ਗਿਆ। ਦੂਜਾ ਇਹਨਾਂ ਨੇ ਕੀ ਕਰਨਾ? ਇਹ ਕਹਿੰਦੇ ਨਾ ਜੀ ਅਸੀਂ ਖੰਭੇ ਲਾ ਕੇ ਦਿਆਂਗੇ, ਬਿਜਲੀ ਲਾ ਕੇ ਦਿਆਂਗੇ। ਘਰ ਦਾਣੇ ਨਹੀਂ, ਮਾਂ ਪੀਹਣ ਗਈ ਹੈ। ਇਹਨਾਂ ਕੋਲ ਤੇ ਤਨਖਾਹ ਲੈਣ ਜੋਗੇ ਪੈਸੇ ਨਹੀਂ। ਪਹਿਲੇ 3 ਮਹੀਨਿਆਂ 'ਚ ਤੇ 16,000 ਕਰੋੜ ਰੁਪਈਆ ਕਰਜ਼ਾ ਚੁੱਕ ਬੈਠੇ ਨੇ। ਇਹ ਕਿੱਥੋਂ ਖੰਭੇ ਲਾਣਗੇ ਤੇ ਕਿੱਥੋਂ ਲਾਈਟਾਂ ਲਾਣਗੇ? ਸੈਕਸ਼ਨ 43 ਕੀ ਕਹਿੰਦਾ ਹੈ? ਸਰਕਾਰ ਕੋਲ ਪਾਵਰ ਹੈਗੀ, ਜਿਹੜੀ ਲੈਂਡ ਐਕਵਾਇਰ ਕੀਤੀ ਹੈ ਉਹ ਕਿਸੇ ਨੂੰ ਵੀ ਡਿਵੈਲਪਮੈਂਟ ਵਾਸਤੇ ਦੇ ਸਕਦੀ ਹੈ।
ਮੈਂ ਥੋੜਾ ਜਿਹਾ ਜਿਹੜਾ ਸਮਝ ਰਿਹਾ ਤੁਹਾਡੇ ਕਹਿਣ ਦੇ ਮੁਤਾਬਕ ਕਿ ਹੁਣ ਜਿਹੜੇ ਬਿਲਡਰਾਂ ਨੂੰ ਉਹਨਾਂ ਦੀ ਜ਼ਮੀਨ ਤਾਂ ਛੱਡ ਦੇਣੀ ਹੈ ਤੇ ਜਿਹੜੀ ਬਾਕੀ ਬਚੀ ਹੈ ਉਹ ਵੀ ਉਹਨਾਂ ਨੂੰ ਫੜਾ ਦੇਣੀ ਹੈ।
ਉਹ ਬਿਲਡਰਾਂ ਨੂੰ ਦੇ ਦੇਣਗੇ, ਉਹ ਬਿਲਡਰਾਂ ਨੂੰ ਦੇ ਦੇਣਗੇ, ਲੋ ਜੀ ਤੁਸੀਂ ਡਿਵੈਲਪ ਕਰੋ, ਤੁਸੀਂ ਇੱਥੇ ਖੰਭੇ ਲਾਓ, ਬਿਜਲੀ, ਕਿਉਂਕਿ ਇਹ ਕਹਿੰਦੇ ਨਾ ਅਸੀਂ ਕਰਾਂਗੇ, ਇਹਨਾਂ ਕੋਲ ਤਾਂ ਪੈਸੇ ਕੋਈ ਨਹੀਂ। ਸੈਕਸ਼ਨ 43 ਆਫ ਦਾ 1995 ਐਕਟ ਇਹਨਾਂ ਨੂੰ ਪਾਵਰ ਦਿੰਦਾ ਹੈ ਬਈ ਤੁਸੀਂ ਇਹਨਾਂ ਨੂੰ ਦੇ ਦਿਓ। ਹੋਣਾ ਕੀ ਹੈ, ਉਹਨਾਂ ਜ਼ਮੀਨ ਕਾਬੂ ਕਰਕੇ ਇਹਨਾਂ ਸਰਕਾਰ ਸਾਲ ਡੇਢ ਤੁਰ ਜਾਣੀ ਹੈ, ਜ਼ਮੀਨ ਲਿਟੀਗੇਸ਼ਨ ਚ ਪੈ ਜਾਣੀ ਹੈ। ਫਾਰਮਰ ਕੋਲ ਨਾ ਜ਼ਮੀਨ ਆਈ, ਲੁੱਟ ਲਿਆ, ਡਾਕਾ ਮਾਰ ਲਿਆ, ਉਹਦੀ ਧੌਣ ਦਬਾਤੀ ਨਾ। ਮੈਂ ਕਹਿੰਦਾ ਇਸ ਤੋਂ ਵੱਡੀ ਚੋਰੀ ਤੁਸੀਂ ਦੇਖੋ 12-15 ਸਾਲ, ਚਲੋ ਇਹਨਾਂ ਦੀ ਸਾਰੀ ਗੱਲਾਂ ਮੰਨ ਲਈਆਂ,
ਪਰ ਇਹਦੇ ਵਿੱਚ ਇੱਕ ਮਿੰਟ, ਇਹਦੇ ਵਿੱਚ ਤਾਂ ਫਿਰ ਇਹ ਦੋ ਪਾਸਿਓਂ ਫਾਇਦਾ ਜਾਂਦਾ ਹੈ। ਇੱਕ ਪਾਸਿਓਂ ਤਾਂ ਜਿਹੜੇ ਇੱਕ ਫਾਰਮਰ ਤੋਂ ਜ਼ਮੀਨ ਲੱਤੀ ਹੈ ਉਹ ਜਿਹੜੀ ਹੈ ਉਹ ਤਾਂ ਉਹਨੂੰ ਲਟਕਾ ਕੇ ਉਹਨੂੰ ਜ਼ਮੀਨ ਨੂੰ ਵੇਚਤਾ ਕਿਸੇ ਵੀ ਬਿਲਡਰ ਨੂੰ ਜਾਂ ਕਿਸੇ ਨੂੰ ਵੀ ਦੇਤਾ, ਉਹ ਤੋਂ ਪੈਸੇ ਲੱਗ ਆ ਗਏ 4-5 ਹਜ਼ਾਰ ਕਰੋੜ ਜਿੰਨਾ ਵੀ ਬਣਿਆ।
ਬਿਲਡਰ ਨੂੰ ਡਿਵੈਲਪ ਕਰਨ ਵਾਸਤੇ ਦੇਤਾ। ਹਾਂ ਦੇ, ਹਾਂ, 2 ਨੰਬਰ 'ਚ ਵੀ ਆ ਗਏ ਤੇ 1 ਨੰਬਰ 'ਚ ਵੀ ਆ ਗਏ,
ਤੇ ਦੂਜੇ ਪਾਸੇ ਜਿਹੜੇ ਬਿਲਡਰ ਤੋਂ ਜ਼ਮੀਨ ਛੱਡਣ ਦਾ ਲੈਣਾ ਉਹ ਅਲੱਗ, ਉਹ ਲੈ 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 ਲੈ।
ਉਹਦੇ ਪੈਸੇ ਜ਼ਿਆਦਾ ਲੈ ਲਏ। ਇਹ ਤਾਂ ਦਿੱਲੀ ਦੇ ਜਿਹੜੇ ਜ਼ਮਾਨਤੀ ਆਏ ਨੇ ਨਾ, ਇਹ ਸਾਰੇ ਸੈਕਟਰ 39 'ਚ ਬੈਠੇ ਨੇ, ਇਹ ਕੋਈ ਪੰਜਾਬ ਦੇ ਸਕੇ ਨਹੀਂ ਹੈ। ਆਪਣਾ ਮਾਰੇਗਾ ਨਾ ਛਾਵੇਂ ਛੱਡੇਗਾ। ਇਹਨਾਂ ਨੂੰ ਕਾਹਦਾ ਦਰਦ ਹੈ? ਇਹ ਤਾਂ ਪੈਸੇ ਲੁੱਟਣ ਤੇ ਆਏ ਨੇ ਇਸ ਟਾਈਮ। ਤੁਸੀਂ ਮੈਨੂੰ ਦੱਸੋ, 2015 ਤੋਂ ਲੈ ਕੇ 2025 ਤੱਕ ਆਪ ਦੀ ਸਰਕਾਰ ਰਹੀ ਦਿੱਲੀ 'ਚ, ਦੱਸੋ ਕੋਈ ਪੰਜਾਬੀ ਇਹਨਾਂ ਉੱਥੇ ਕੋਈ ਚੇਅਰਮੈਨ, ਕੋਈ OSD ਲਾਇਆ ਹੋਇਆ? ਇੱਥੇ ਪੂਰੀ ਜੰਜ ਆ ਗਈ ਭਰ ਕੇ, ਪੂਰੀ ਬੱਸ, 40-50 ਬੰਦੇ ਇਹਨਾਂ ਜਿਹੜੇ ਦਿੱਲੀ ਦੇ, ਯੂਪੀ ਦੇ, ਬਿਹਾਰ ਦੇ, ਇਹਨਾਂ ਇੱਥੇ ਚੇਅਰਮੈਨ ਲਾਏ ਨੇ। ਇਹ ਤਾਂ ਏਡੇ ਐਂਟੀ ਪੰਜਾਬੀ ਹੈ ਕੇਜਰੀਵਾਲ, 4 ਸਿੱਖ MLA ਸਨ ਦਿੱਲੀ ਦੇ ਵਿੱਚ, ਇੱਕ ਵੀ ਵਜ਼ੀਰ ਨਹੀਂ ਬਣਾਇਆ। ਦੱਸੋ ਇੱਕ ਵੀ ਵਜ਼ੀਰ ਬਣਾਇਆ ਹੋਏ? ਗੱਲ ਇਹ ਵੇ, ਇਹ ਸਾਰੀ ਕਾਰਵਾਈਆਂ ਦਿੱਲੀ ਦੇ ਇਸ਼ਾਰੇ ਤੇ ਹੋ ਰਹੀਆਂ ਨੇ, ਜ਼ਮਾਨਤੀਆਂ ਦੇ ਇਸ਼ਾਰੇ ਤੇ ਹੋ ਰਹੀਆਂ ਨੇ, ਡਾਕਾ ਪੈ ਰਿਹਾ ਹੈ। ਮੈਂ ਤੇ ਜਿਹੜੇ ਆਪ ਦੇ ਪੰਜਾਬੀ ਵਰਕਰ ਨੇ ਨਾ ਇੱਥੇ, ਮੈਂ ਕਹਿੰਦਾ ਅਸੀਂ ਤੇ ਆਪਸ ਵਿੱਚ ਫਿਰ ਲੜ ਲਾਂਗੇ, ਪੈਸੇ ਗਏ ਦਾ ਨੁਕਸਾਨ ਪੂਰਾ ਹੋ ਜਾਏਗਾ, ਜ਼ਮੀਨਾਂ ਨਹੀਂ ਵਾਪਸ ਆਣੀਆਂ।
ਇਹਨਾਂ ਨੂੰ ਕੰਨੋਂ ਫੜੋ ਤੇ ਸ਼ੰਭੂ ਪਾਰ ਛੱਡ ਕੇ ਆਓ।
ਪਰ ਇਹਦੇ ਨਾਲ ਤਾਂ ਜੇਕਰ ਇਹ ਕਰ ਵੀ ਜਾਂਦੇ ਨੇ, ਜੇਕਰ ਲੋਕ ਨਾ ਤਕੜੇ ਰਹਿਣ ਤਾਂ ਜੇ ਇਹ ਕਰਦੇ ਨੇ ਤਾਂ ਇਸ ਦੇ ਨਾਲ ਤਾਂ ਫਿਰ ਜਿਹੜਾ ਅਗਲੀਆਂ ਜੇ ਕੋਈ ਸਰਕਾਰਾਂ ਬਣਦੀਆਂ ਵੀ ਨੇ, ਉਹਨਾਂ ਨਾਲ ਰੁਝੇਵਾਂ ਰਹੂਗਾ। ਬਿਲਡਰ ਕਹੂਗਾ ਵੀ ਮੈਂ ਪੇ ਕੀਤਾ ਹੋਇਆ।
ਉਹ ਤਾਂ ਲੀਗਲ ਡਿਸਪਿਊਟ, ਮੈਂ ਤੁਹਾਨੂੰ ਕਹਿਤਾ ਲੀਗਲ ਡਿਸਪਿਊਟ ਪੈ ਗਿਆ, ਪੈ ਗਿਆ ਨਾ ਜੀ, ਕਾਗਜ਼ ਉਹਦੇ ਪੱਕੇ ਹੋਣਗੇ, ਉਹ ਤਾਂ ਲੀਗਲ ਡਿਸਪਿਊਟ 'ਚ ਪੈ ਗਿਆ। ਹੁਣ ਮੈਂ ਮੰਨ ਲਓ ਬਿਲਡਰ ਆ, ਮੈਂ 100 ਕਿੱਲੇ ਜਗ੍ਹਾ ਲੈ ਲਈ, ਪੈਸੇ ਦਿੱਤੇ ਮੈਂ 20%, 10%, ਤੇ ਕੱਲ ਨੂੰ ਸਰਕਾਰ ਕਹੇ ਤੇ ਮੇਰੇ ਕੋਲ ਤੇ ਕਾਗਜ਼ ਹੈਗੇ, ਮੈਂ ਤੇ ਕੰਮ ਪੱਕਾ ਕੀਤਾ ਹੋਇਆ।
ਪੈਸੇ ਵਾਲੇ ਤਾਂ ਦਿੱਲੀ ਭੱਜ ਗਏ।
ਪੈਸੇ ਵਾਲੇ ਦਿੱਲੀ ਭੱਜ ਗਏ, ਕੱਚੇ ਵੀ ਤੇ ਸਾਰੇ ਵੀ। ਇਹ ਤਾਂ ਐਡਾ ਐਡਾ ਬੁਰਾ ਹਾਲ ਕਰਤਾ ਜੀ ਪੰਜਾਬ ਦਾ, ਰੱਬ ਹੀ ਰਾਖਾ।
ਕੀ ਲੱਗਦਾ ਫਿਰ ਕੀ ਕਰਨ ਦੀ ਇੱਥੇ ਲੋੜ ਹੈਗੀ ਹੈ? ਕਿਉਂਕਿ ਤੁਸੀਂ
ਇੱਥੇ ਅਕਾਲੀ ਦਲ ਚਾਹੇ ਕੁਰਬਾਨੀਆਂ ਦੇਣੀਆਂ ਪੈਣ, ਸਾਡਾ ਇਤਿਹਾਸ ਵੀ ਰਿਹਾ, ਸੁਖਬੀਰ ਬਾਦਲ ਪ੍ਰਧਾਨ ਸਾਹਿਬ ਨੇ ਵੀ ਕਿਹਾ ਅਸੀਂ ਫਾਰਮਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਪੂਰਾ ਸੰਘਰਸ਼ ਉਹਨਾਂ ਦੇ ਨਾਲ ਕਰਾਂਗੇ, ਇੱਕ ਏਕੜ ਜਗ੍ਹਾ ਵੀ ਧੱਕੇ ਨਾਲ ਅਕਵਾਇਰ ਨਹੀਂ ਹੁੰਦੇ।
ਪਰ ਇਹ ਠੀਕ ਆ, ਤੁਸੀਂ ਇਹ ਗੱਲ ਕਹਿ ਰਹੇ ਹੋ, ਹੁਣ ਅਸੀਂ ਇਸ ਦੇ ਨਾਲ ਦੀ ਐਗਜ਼ਾਮਪਲ ਇੱਥੇ ਝੰਜੇੜੀ ਦੀ ਦੇ ਦਿੰਦੇ ਆ। ਝੰਜੇੜੀ ਦੇ ਵਿੱਚ ਵੀ ਇਦਾਂ ਹੋਇਆ।
ਆਹ ਦੇਖੋ ਕੀ ਡਾਕਾ ਮਾਰਿਆ ਇਹਨਾਂ, ਕੀ ਡਾਕਾ ਮਾਰਿਆ।
ਹਾਂ, ਡਾਕਾ ਮਾਰਿਆ। ਪਰ ਉੱਥੇ ਤਾਂ ਜੇ ਸਰਕਾਰ ਚਾਹਵੇ, ਆਪਣੀ ਪਾਵਰ ਯੂਜ਼ ਕਰੇ, ਫਿਰ ਕਿਵੇਂ ਰੋਕੂ? ਫਿਰ ਲੀਗਲੀ ਵੇ ਕੀ ਹੈ?
ਨਹੀਂ, ਫਿਰ ਲੀਗਲ ਵੀ ਇਹਦੇ ਸਾਡੀ ਜਿਹੜੀ ਪਾਰਟੀ ਦੀ ਲੀਗਲ ਟੀਮ ਹੈ, ਉਹ ਵੀ ਇਹਦੇ ਤੇ ਵਰਕਿੰਗ ਕਰ ਰਹੀ ਹੈ, ਉਹ ਵੀ ਵਰਕਿੰਗ ਕਰ ਰਹੀ ਹੈ, ਉਹਦੀ ਵਰਕਿੰਗ। ਤੁਹਾਨੂੰ ਮੈਂ ਪ੍ਰੋਵੀਜ਼ਨ ਦੱਸਦੇ ਨੇ ਵੀ ਕਿਉਂ ਕਰ ਰਿਹਾ ਸਰਕਾਰ।
ਬਹੁਤ ਬਹੁਤ ਧੰਨਵਾਦ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ, thank you.
ਸੋ Spokesperson ਨੇ ਅਕਾਲੀ ਦਲ ਦੇ, ਜਿਨ੍ਹਾਂ ਦਾ ਕਹਿਣਾ ਹੈ ਕਿ ਕਿਸ ਤਰੀਕੇ ਨਾਲ ਕਿਹੜੇ-ਕਿਹੜੇ ਸੈਕਸ਼ਨਾਂ ਦੇ ਅਨੁਸਾਰ, ਕਿਉਂਕਿ ਪੂਰੇ ਤੱਥਾਂ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ ਵੀ ਕਿਹੜੇ ਸੈਕਸ਼ਨ 'ਚ ਕਿਸ ਤਰੀਕੇ ਨਾਲ ਸਰਕਾਰ ਕਿਹੜੀ ਜ਼ਮੀਨ ਨੂੰ ਹਥਿਆ ਸਕਦੀ ਹੈ, ਕਿਹੜੀ ਜ਼ਮੀਨ ਨੂੰ ਆਪਣੀ ਮਰਜ਼ੀ ਨਾਲ ਛੱਡ ਸਕਦੀ ਹੈ, ਕੀ ਉਹਦੀ ਡਿਵੈਲਪਮੈਂਟ ਕਰਾਉਣੀ ਜਾਂ ਨਾ ਕਰਾਉਣੀ, ਉਹਦੇ ਤੇ ਕੋਈ ਬਰਡਨ ਵੀ ਨਹੀਂ ਹੈਗਾ। ਸੋ ਇੱਕ ਪੂਰੀ ਪਲੈਨਿੰਗ ਤਹਿਤ ਦੋ ਪਾਲਿਸੀਆਂ ਨੂੰ ਇੱਕ ਕਰਕੇ ਲੈਂਡ ਪੂਲਿੰਗ ਦੀ ਗੱਲ ਦੱਸੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਦੀ ਲੈਂਡ ਪੂਲਿੰਗ ਦੀ ਗੱਲ ਕੀਤੀ ਗਈ, ਪਰ ਇਹਨਾਂ ਦਾ ਕਹਿਣਾ ਕਿ ਉਸ ਵੇਲੇ ਅਸੀਂ ਜਦ ਲੈਂਡ ਪੂਲਿੰਗ ਕਰਦੇ ਸੀ ਤਾਂ ਲੋਕਾਂ ਨੂੰ ਕਿਤੇ ਵੱਖਰੀ ਜ਼ਮੀਨ ਲੈਣ ਲਈ ਪੈਸੇ ਵੀ ਦਿੱਤੇ ਜਾਂਦੇ ਸੀ, ਜਿੱਥੋਂ ਉਹ ਇੱਥੋਂ ਹਟ ਕੇ ਚਾਹੇ ਉਹ ਆਪਣੇ 10 ਕਿੱਲੇ ਲੈਣ, ਚਾਹੇ 12 ਲੈਣ, ਚਾਹੇ ਉਹ ਜ਼ਮੀਨ ਨੂੰ ਵਿੱਚ ਰੱਖਣ, ਪਰ ਉਸ ਦੇ ਨਾਲ ਜਿਨ੍ਹਾਂ ਦੀ ਜ਼ਮੀਨ ਵਿੱਚ ਰਹਿੰਦੀ ਸੀ ਉਹਨਾਂ ਨੂੰ ਜਿਹੜਾ ਬੂਥ ਵੀ ਉਹਨਾਂ ਨੂੰ ਕਮਰਸ਼ੀਅਲ ਪਲਾਟ ਵੀ ਦਿੱਤਾ ਜਾਂਦਾ ਸੀ, ਰੈਜ਼ੀਡੈਂਸ਼ੀਅਲ ਵੀ ਦਿੱਤਾ ਜਾਂਦਾ ਸੀ। ਪਰ ਇੱਥੇ ਹੁਣ ਪੈਸਾ ਇਸ ਸਰਕਾਰ ਨੇ ਕੇਵਲ 3 ਸਾਲ ਲਈ 30,000 ਦੇਣਾ ਤੇ ਉਸ ਤੋਂ ਬਾਅਦ ਜਦ ਤੱਕ ਡਿਵੈਲਪ ਨਹੀਂ ਹੁੰਦਾ। ਹੁਣ ਡਿਵੈਲਪ ਕਦ ਹੋਊਗਾ ਉਹ ਸਭ ਨੂੰ ਪਤਾ ਕਿ ਡਿਵੈਲਪ ਹੋਣਾ ਵੀ ਆ ਜਾਂ ਨਹੀਂ ਵੀ ਹੋਣਾ, ਇਹ ਵੀ ਸਭ ਨੂੰ ਪਤਾ। ਪਰ ਇਹ ਇੱਕ ਜਿਸ ਤਰੀਕੇ ਨਾਲ ਫਰੰਟ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਇਸ ਚੋਰ ਮੋਰੀ ਦੇ ਲਈ, ਇਸ ਲੋਕਾਂ ਦੇ ਲਈ ਖੋਲ੍ਹਿਆ, ਉਹ ਡਟੇ ਰਹਿਣਗੇ ਤੇ ਫਾਈਟ ਕਰਦੇ ਰਹਿਣਗੇ ਜਦ ਤੱਕ ਕਿਸਾਨਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲਦਾ। ਕੈਮਰਾ ਤੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਗਸ਼ਟ, PTC news, Chandigarh.